ਜਲੰਧਰ ਦੇ ਅਰਬਨ ਅਸਟੇਟ ਫੇਜ਼ 2 ਵਿੱਚ ਹਾਲ ਹੀ ਵਿੱਚ ਹੋਈ 19 ਲੱਖ ਰੁਪਏ ਦੀ ਲੁੱਟ ਦੇ ਸਬੰਧ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਇਸ ਮਾਮਲੇ ਵਿੱਚ ਨਵਾਂ ਮੋੜ ਵੀ ਆ ਗਿਆ ਹੈ। ਜਾਂਚ ਨੂੰ ਲੈ ਕੇ ਪੁਲਿਸ ਨੇ ਦੱਸਿਆ ਕਿ ਜੋੜੇ ਵੱਲੋਂ ਲੁੱਟ ਵਾਰਦਾਤ ਫਰਜ਼ੀ ਸੀ। ਪੁਲਿਸ ਨੇ ਮੁਲਜ਼ਮਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਪਤੀ ਪਤਨੀ ਪ੍ਰਿਆ ਅਤੇ ਰਾਮਾਨੰਦ ਨੇ ਇੰਸ਼ੋਰੈਂਸ ਦਾ ਕਲੇਮ ਲੈਣ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ।
ਫਰਾਡ ਦਾ ਹੀ ਤੁਸੀਂ ਲਾਓ ਵੀ ਇੱਕ ਪਰਦਾਫਾਸ਼ ਕੀਤਾ ਹੈਗਾ, ਜਿਹੜਾ ਮਿਤੀ 6/2/2026 ਨੂੰ ਇੱਕ ਪ੍ਰਿਆ ਵਰਮਾ ਨਾਂ ਦੀ ਲੇਡੀ ਸੀਗੀ, ਜਿਹਨੇ ਇੱਕ ਮੁਕੱਦਮਾ ਦਰਜ ਕਰਾਇਆ ਸੀ ਵੀ ਫੇਜ਼ 2 ਦੇ ਵਿੱਚੋਂ ਮੇਰੇ ਨਾਲ 19 ਲੱਖ 10 ਹਜ਼ਾਰ ਦੀ ਜਿਹੜੀ ਹੈਗੀ ਖੋਹ ਹੋ ਗਈ ਆ। ਜਿਸ ਸੰਬੰਧੀ ਏਐਸਆਈ ਸਤਪਾਲ ਨੇ ਜਿਹੜਾ ਮੁਕੱਦਮਾ ਨੰਬਰ 22 ਜਿਹੜਾ ਹੈਗਾ ਦਰਜ ਕੀਤਾ ਸੀਗਾ, 379 ਬੀ ਤੇ ਹੋਰ ਧਾਰਾਵਾਂ ਤਹਿਤ ਡਿਵੀਜ਼ਨ ਨੰਬਰ 7 ਦੇ ਵਿੱਚ। ਔਰ ਜਦੋਂ ਇਹ ਤਫਤੀਸ਼ ਅੱਗੇ ਵਧਾਉਂਦੇ ਹੋਏ ਇਹ ਜਦੋਂ ਸੀਸੀਟੀਵੀ ਫੁਟੇਜ ਔਰ ਜਿਹੜੀ ਹੋਰ ਤਰੀਕੇ ਨਾਲ ਜਿਹੜੀ ਟੈਕਨੀਕਲ ਨੂੰ ਤਰੀਕੇ ਨੂੰ ਇਹ ਤਫਤੀਸ਼ ਦੇ ਵਿੱਚ ਲਿਆ ਕੇ, ਇਹ ਪਹਿਲੇ ਦਿਨ ਤੋਂ ਹੀ ਸਾਨੂੰ ਜਿਹੜਾ ਮਾਮਲਾ ਇਹ ਸ਼ੱਕੀ ਲੱਗਦਾ ਸੀਗਾ, ਪਰ ਫਿਰ ਵੀ ਜੋ ਉਹਨਾਂ ਨੇ ਸਾਨੂੰ ਬਿਆਨ ਲਿਖਾਇਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਤਾ ਸੀ। ਔਰ ਅੱਗੇ ਜਿਹੜੀ ਇਹ ਗੱਲ ਤੁਹਾਨੂੰ ਦੱਸਦੇ ਵੀ ਤਫਤੀਸ਼ ਦੇ ਵਿੱਚ ਇਹ ਖੁਲਾਸਾ ਹੋ ਗਿਆ ਕਰਕੇ ਵੀ ਇਹਦੇ ਵਿੱਚ ਦੋ ਜਿਹੜੇ ਦੋਸ਼ੀ ਹੈਗੇ ਅਸੀਂ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਦੋਸ਼ੀਆਂ ਦੇ ਨਾਂ ਹੈਗੇ ਆ, ਪਹਿਲਾ ਦੋਸ਼ੀ ਹੈਗਾ ਭੀਮਾ ਉਰਫ ਫੂਲ ਕੁਮਾਰ ਪੁੱਤਰ ਸੰਤ ਰਾਮ, ਵਾਸੀ ਪਿੰਡ ਢੋਕਲੀਆ, ਗ੍ਰਾਮ ਜੰਗੀ ਘਾਟ, ਇਹ ਬਹਿਰੀਚ ਯੂਪੀ ਦਾ ਰਹਿਣ ਵਾਲਾ। ਤੇ ਅਭੀ ਪੁੱਤਰ ਰਾਧੇ ਸ਼ਾਮ ਉਰਫ ਘਸੀਟਾ ਰਾਮ, ਇਹ ਵੀ ਜਿਹੜਾ ਬਹਿਰੀਚ ਦਾ ਰਹਿਣ ਵਾਲਾ। ਤੇ ਹਾਲ ਜਿਹੜੇ ਦੋਨੋਂ ਇਹ ਖੁਰਲਾ ਕਿੰਗਰਾ ਵਿੱਚ ਰਹਿੰਦੇ ਸੀਗੇ। ਔਰ ਇਹ ਦੋਨੋਂ ਜਿਹੜੇ ਇਹ ਬੰਦੇ ਹੈਗੇ ਆ, ਇਹ ਦੋਨੋਂ ਹੀ ਇਹਨਾਂ ਪ੍ਰਿਆ ਵਰਮਾ ਦੇ EMPLOYEE ਹੈਗੇ ਆ। ਔਰ ਪ੍ਰਿਆ ਵਰਮਾ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਹੈਗਾ ਬੈਂਕ ਦੇ ਵਿੱਚੋਂ 19 ਲੱਖ 10 ਹਜ਼ਾਰ ਦਾ ਜੋ ਉਹਨਾਂ ਨੇ ਲਿਖਾਇਆ ਆਪਣੇ ਵਿੱਚ ਵੀ ਅਸੀਂ ਲੋਨ ਲਿਆ ਸੀਗਾ, ਲੋਨ ਲੈ ਕੇ ਤੇ ਉਹ ਪੈਸੇ ਦੀ ਇੰਸ਼ੋਰੈਂਸ ਲੈਣ ਵਾਸਤੇ ਜਿਹੜਾ ਉਹ 19 ਲੱਖ 10 ਹਜ਼ਾਰ ਦੀ ਜਿਹੜਾ ਇਹ ਡਰਾਮਾ ਕੀਤਾ, ਜਿਹੜਾ ਇਹ ਆਪਣੇ ਹੀ ਜਿਹੜੇ ਇਹਨਾਂ ਕੋਲ ਕੰਮ ਕਰਨ ਵਾਲੇ ਇਹ ਦੋਏ ਜਿਹੜੇ ਨੌਕਰ ਸੀਗੇ, ਔਰ ਇਹਨਾਂ ਨੂੰ ਸਿਰਫ ਇੱਕ ਖਾਲੀ ਲਿਫਾਫੇ ਨਾਲ ਜਿਹੜਾ ਹੈਗਾ ਇੱਕ ਖੋਹ ਦਾ ਦਿਖਾ ਕੇ ਤੇ FIR ਦਰਜ ਕਰਾਈ ਸੀਗੀ। ਔਰ ਇਹ ਏਸੀਪੀ ਮਾਡਲ ਟਾਊਨ ਔਰ ਇਹਨਾਂ ਦੀ ਟੀਮ, ਐਸਐਚਓ 7 ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ, ਜਿਹੜਾ ਇੱਕ ਪਰਦਾਫਾਸ਼ ਕੀਤਾ ਹੈਗਾ ਵੀ ਇਹ ਖੋਹ ਨਹੀਂ ਹੈਗੀ, ਇਹ ਇੱਕ ਇੰਸ਼ੋਰੈਂਸ ਲੈਣ ਵਾਸਤੇ ਔਰ 19 ਲੱਖ 10 ਹਜ਼ਾਰ ਰੁਪਈਆ ਹੜੱਪਣ ਔਰ ਜਿਹੜਾ 19 ਲੱਖ 10 ਹਜ਼ਾਰ ਤੋਂ ਇਲਾਵਾ ਜਿਹੜੇ ਇਸ ਪੈਸੇ ਦੀ ਜਿਹੜੀ ਲੋਨ ਦੀ ਇੰਸ਼ੋਰੈਂਸ ਹੋਣੀ ਆ, ਉਹਦੇ ਪੈਸੇ ਜਿਹੜੇ ਹੈਗੇ ਆ, ਉਹ ਲੈਣ ਵਾਸਤੇ ਇਹ ਡਰਾਮਾ ਕੀਤਾ ਗਿਆ।
ਸਰ, ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿਹੜੇ ਪਲੈਨਿੰਗ ਹੈ ਦੋਨਾਂ ਦੇ ਹਸਬੰਡ ਵਾਈਫ ਦੀ ਸੀਗੀ? ਕਿਉਂਕਿ ਉਸ ਸਮੇਂ ਦੋਨੋਂ ਹੀ ਜਿਹੜਾ ਕਹਿ ਰਹੇ ਸੀ ਕਿ ਜਿਹੜੇ ਸਾਡਾ ਲੁੱਟ ਹੋ ਜਾਂਦੀ ਹੈ, ਲੋਕਾਂ ਨੂੰ ਵੀ ਜਿਹੜਾ ਗੁੰਮਰਾਹ ਕੀਤਾ ਗਿਆ, ਪੁਲਿਸ ਨੂੰ ਵੀ ਗੁੰਮਰਾਹ ਕੀਤਾ ਗਿਆ।
ਬਿਲਕੁਲ ਜੀ, ਇਹਦੇ 'ਚ ਲੁੱਟਣ ਵਾਲੀ ਚੀਜ਼ ਤਾਂ ਕੋਈ ਹੋਈ ਨਹੀਂ ਗੀ। ਔਰ ਇਹਨਾਂ ਨੇ ਗੁੰਮਰਾਹ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਵੀ ਔਰ ਉੱਥੇ ਪਬਲਿਕਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਪ੍ਰੈਸ ਨੂੰ ਦੱਸ ਕੇ ਔਰ ਇਹ ਗਲਤ ਜਿਹੜਾ ਹੈਗਾ ਪਰਚਾ ਦਰਜ ਕਰਾਇਆ ਸੀ। ਉਹਦੇ ਵਿੱਚ ਹੁਣ ਅਸੀਂ ਜਿਹੜਾ ਹੈਗਾ ਇਹਨੂੰ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ ਔਰ ਇਹ ਤਫਤੀਸ਼ ਦੌਰਾਨ ਜਿਹੜੀ ਹੈਗੀ ਗੱਲ ਸਾਹਮਣੇ ਆ ਗਈ ਆ ਵੀ ਖੋਹ ਕੋਈ ਨਹੀਂ ਹੋਈ। ਦੋਨੇ ਆਪਣੇ ਹੀ ਜਿਹੜੇ ਇਹਨਾਂ ਦੇ ਵਰਕਰ ਸੀਗੇ, ਉਹਨਾਂ ਕੋਲੋਂ ਇਹਨਾਂ ਨੇ ਖੋਹ ਦਾ ਡਰਾਮਾ ਕਰਾਇਆ ਔਰ ਕੋਈ ਪੈਸਾ ਜਿਹੜਾ ਹੈ ਉਹਨਾਂ ਨੂੰ ਦਿੱਤਾ ਔਰ 7000 ਰੁਪਈਆ ਉਹਨਾਂ ਨੂੰ ਦਿੱਤਾ ਸੀਗਾ, ਜਿਹੜਾ ਉਹਨਾਂ ਨੇ 35-3500 ਰੁਪਈਆ ਜਿਹੜਾ ਵੰਡ ਲਿਆ। ਔਰ ਜਿਸ ਮੋਟਰਸਾਈਕਲ ਦੇ ਉੱਤੇ ਖੋਹ ਦਾ ਡਰਾਮਾ ਕੀਤਾ ਸੀਗਾ, ਉਹ ਮੋਟਰਸਾਈਕਲ ਵੀ ਉਹ ਨਾਲ ਹੀ ਬਹਿਰੀਚ ਨੂੰ ਜਿਹੜੀ ਇੱਥੋਂ ਡਬਲ ਡੈਕਰ ਬੱਸ ਜਾਂਦੀ ਆ, ਉਹਦੇ ਤੇ ਨਾਲ ਲਿਜਾ ਕੇ ਹੈਗੇ ਉਹ ਬਹਿਰੀਚ ਪਹੁੰਚ ਗਏ ਆਪਣੇ ਪਿੰਡ।